ਸਾਧ ਸੰਗਤ, ਕਲਯੁੱਗ ਦੇ ਸਭ ਤੋਂ ਵੱਡੇ ਲੱਛਣ ਜੋ ਅੱਜ ਸਾਨੂੰ ਪ੍ਰਤੱਖ ਦੇਖਣ ਨੂੰ ਮਿਲ ਰਹੇ ਨੇ, ਜਿਨ੍ਹਾਂ ਦੇ ਬਾਰੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਪਹਿਲਾਂ ਹੀ ਜ਼ਿਕਰ ਕਰ ਗਏ, ਜਿਨ੍ਹਾਂ ਦੇ ਬਾਰੇ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਪਹਿਲਾਂ ਹੀ ਦੱਸ ਦਿੱਤਾ ਸੀ ਵੀ ਭਾਈ ਇਹ ਸਮਾਂ ਜਿਹੜਾ ਨਾ ਤੁਹਾਡੇ 'ਤੇ ਆਉਣ ਵਾਲਾ ਹੈ, ਇਹ ਸਮਾਂ ਤੁਹਾਡੇ ਉੱਪਰੋਂ ਗੁਜ਼ਰੇਗਾ, ਸਿੱਖੋ ਸੁਚੇਤ ਰਹਿਓ। ਸੋ ਆਪਾਂ ਬੇਨਤੀਆਂ ਇਸ ਵਿਸ਼ੇ 'ਤੇ ਆਰੰਭ ਕਰਾਂਗੇ। ਪਿਆਰਿਓ, ਸਤਿਗੁਰੂ ਜੀ ਸਭਨਾਂ 'ਤੇ ਕਿਰਪਾ ਰੱਖਣ, ਸਭ 'ਤੇ ਮਿਹਰ ਭਰਿਆ ਹੱਥ ਰੱਖਣ, ਸਤਿਗੁਰੂ ਜੀ ਸਭ ਨੂੰ ਖੁਸ਼ੀਆਂ ਦੇਣ। ਸੋ ਪਿਆਰਿਓ, ਪਹਿਲਾਂ ਤੇ Dhan Guru Gobind Singh Ji channel subscribe ਕਰ ਲਿਓ, ਫਤਿਹ ਬੁਲਾਓ, ਹਾਜ਼ਰੀਆਂ ਲਗਵਾਈਏ, ਆਪਾਂ ਆਰੰਭਤਾ ਕਰੀਏ ਅੱਜ ਦੇ ਵਿਸ਼ੇ ਦੀ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਇਹ ਪਹਿਲਾਂ ਹੀ ਬਚਨ ਕਰ ਗਏ ਸਨ। ਉਹ ਕਹਿੰਦੇ ਭਾਈ ਜਿਹੜੇ ਕਲਯੁੱਗ ਦੇ ਲੱਛਣ ਹੋਣਗੇ ਉਹ ਤੁਹਾਨੂੰ ਸਾਰਿਆਂ ਨੂੰ ਕਹਿੰਦੇ ਸਭ ਤੋਂ ਪਹਿਲਾਂ ਦਿਖਣਗੇ, ਤੁਹਾਡੇ ਵਿੱਚ ਸਾਨੂੰ ਉਹ ਲੱਛਣ ਜਿਹੜੇ ਨੇ ਉਹ ਭਾਈ ਸਾਨੂੰ ਨਜ਼ਰ ਆ ਜਾਣਗੇ। ਦੁਨੀਆ ਜਿਹੜੀ ਹੈ ਉਹ ਇਹੋ ਜਿਹੀ ਹੋ ਜਾਏਗੀ। ਨਾਨਕ ਦੁਨੀਆ ਕੈਸੀ ਹੋਈ, ਸਾਲਕ ਮਿੱਤ ਨ ਰਹਿਓ ਕੋਈ। ਪਾਤਸ਼ਾਹ ਕਹਿੰਦੇ ਨੇ ਇਹ ਦੁਨੀਆ ਕੈਸੀ ਹੋ ਗਈ, ਕਹਿੰਦੇ ਇੱਥੇ ਆਪਣਾ ਕੋਈ ਸਕਾ ਸੰਬੰਧੀ, ਮਿੱਤਰ, ਦੋਸਤ, ਭੈਣ ਭਰਾ, ਕੋਈ ਰਿਸ਼ਤਾ ਨਾਤਾ ਕੋਈ ਨਹੀਂ ਹੈਗਾ। ਸਾਰੇ ਜਿਹੜੇ ਰਿਸ਼ਤੇ ਨਾਤੇ ਨੇ ਉਹ ਸਿਰਫ ਕੇਵਲ ਤੇ ਕੇਵਲ ਆਪਣੇ ਆਪਣੇ ਹਿੱਤ ਨੂੰ ਜੁੜੇ ਹੋਏ ਨੇ। ਆਪਣੇ ਹੀ ਸੁੱਖ ਸਿਉ ਬਾਂਧਿਓ। ਸਤਿਗੁਰੂ ਕਹਿੰਦੇ ਨੇ ਇੱਥੇ ਸਾਰੇ ਹੀ ਆਪਣੇ ਹਿੱਤ ਵਾਸਤੇ, ਆਪਣੇ ਲਾਲਚ ਵਾਸਤੇ, ਕਿਸੇ ਨਾ ਕਿਸੇ ਜਿਹੜੇ ਨੇ ਪੂਰਤੀ ਵਾਸਤੇ ਤੇਰੇ ਨਾਲ ਜੁੜੇ ਹੋਏ ਨੇ। ਤੇਰੇ ਨਾਲ ਅੰਦਰੋਂ ਕੋਈ ਜਿਹੜਾ ਲਾਲਚ ਹੈ ਕਹਿੰਦੇ, ਪਰ ਦਿਲੋਂ ਤੇਰੇ ਨਾਲ ਕੋਈ ਕੋਈ ਆ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਸਾਰੀ ਗੱਲ ਹੀ ਸਪਸ਼ਟ ਕਰ ਦਿੱਤੀ। ਕਹਿੰਦੇ ਆਉਣ ਵਾਲਾ ਸਮਾਂ ਕਿਹੋ ਜਿਹਾ ਹੋਏਗਾ, ਜਿਹੜੇ ਸਮੇਂ ਵਿੱਚੋਂ ਆਪਾਂ ਗੁਜ਼ਰ ਰਹੇ ਹਾਂ, ਉਹ ਸਮੇਂ ਦੀ ਗੱਲ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਪਹਿਲਾਂ ਹੀ ਕਰ ਦਿੱਤੀ। ਗੁਰਮੁਖ ਪਿਆਰਿਓ, ਸਤਿਗੁਰੂ ਕਹਿੰਦੇ ਨੇ ਜਿਹੜੇ ਅੱਜ ਦੀ ਦੁਨੀਆ ਦੇ ਲੋਕ ਨੇ ਇਹ ਦਿਸਣ ਨੂੰ ਤੇ ਬੜੇ ਚੰਗੇ ਹੋਣਗੇ, ਭਲੇ ਦਿਖਣਗੇ, ਬੜੇ ਵਧੀਆ ਲੱਗਣਗੇ ਵੀ ਇਹ ਧਰਮੀ ਨੇ, ਪਰ ਕਹਿੰਦੇ ਇਹ ਧਰਮੀ ਨਹੀਂ ਹੋਣਗੇ। ਬਾਹਰੋਂ ਤੇ ਧਰਮੀਆਂ ਦਾ ਪਹਿਰਾਵਾ ਪਹਿਨਿਆ ਹੋਏਗਾ, ਚੰਗੇ ਲੱਗਣਗੇ। ਜਿਵੇਂ ਗੁਰਬਾਣੀ ਵਿੱਚ ਆਪਾਂ ਪੜ੍ਹਦੇ ਹਾਂ, ਗੱਲੀਂ ਅਸੀਂ ਚੰਗੀਆਂ ਆਚਾਰੀ ਬੁਰੀਆਂ, ਬਾਹਰੋਂ ਮਨਹੁ ਕੁਸੁੱਧਾ ਕਾਲੀਆਂ ਬਾਹਰੋਂ ਚਿਟਵੀਆਂ। ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਗੱਲਾਂ ਨਾਲ ਤੇ ਚੰਗਾ ਬਣਨ ਦੀ ਕੋਸ਼ਿਸ਼ ਕਰਦਾ ਹੈ, ਕਹਿੰਦੇ ਬਾਹਰੋਂ ਤੇ ਬੜਾ ਲਿਖਰਿਆ ਪੁਖਰਿਆ ਫਿਰਦਾ, ਪਰ ਅੰਦਰ ਕਹਿੰਦੇ ਜਿਹੜਾ ਹੈ ਮਨ ਕਾਲਾ ਹੋਇਆ ਪਿਆ ਹੈ। ਮਨਹੁ ਕੁਸੁੱਧਾਂ ਕਾਲੀਆਂ, ਅੰਦਰੋਂ ਤਾਂ ਕਹਿੰਦੇ ਐਸਾ ਮਨ ਹੋਇਆ ਪਿਆ ਜਿਵੇਂ ਕੋਹਲੂ ਨੂੰ ਸਾਫ਼ ਕਰਦੇ ਨਾ ਲੀਰ ਦੇ ਨਾਲ, ਲੀਰ ਕਾਲੀ ਹੋ ਜਾਂਦੀ ਹੈ, ਉਹਦੇ ਵਿੱਚ ਤੰਦ ਮੈਲ ਪੈ ਜਾਂਦੀ ਹੈ, ਉਹ ਮੈਲ ਨਹੀਂ ਨਿਕਲਦੀ। ਕਹਿੰਦੇ ਇਹੋ ਜਿਹਾ ਮਨ ਹੋ ਗਿਆ ਅੰਦਰੋਂ ਤੇ। ਸਤਿਗੁਰੂ ਕਹਿੰਦੇ ਨੇ ਇਹ ਲੋਕ ਭਲੇ ਦਿਖਣਗੇ ਜ਼ਰੂਰ, ਪਰ ਭਲੇ ਨਹੀਂ ਹੋਣਗੇ। ਬੜੇ ਚੰਗੇ ਤਾਂ ਲੱਗਣਗੇ, ਬੜੀਆਂ ਚੰਗੀਆਂ ਜਿਹੜੀਆਂ ਨੇ ਗੱਲਾਂ ਵੀ ਕਰਨਗੇ, ਪਰ ਅਸਲ ਦੇ ਵਿੱਚ ਜਿਹੜਾ ਮਨ ਹੈ ਨਾ, ਮਨ ਦੇ ਵਿੱਚ ਖੋਟ ਹੋਏਗੀ।
ਇਹਨਾਂ ਦੇ ਜਿਹੜੇ ਕਰਮ ਨੇ ਕਹਿੰਦੇ ਉਹ ਚੰਗੇ ਨਹੀਂ ਹੋਣਗੇ। ਕਹਿੰਦੇ ਲੱਗਣਗੇ ਤੇ ਚੰਗੇ, ਪਰ ਕਰਮ ਜਿਹੜੇ ਨੇ ਬਹੁਤ ਮਾੜੇ ਹੋਣਗੇ। ਸਤਿਗੁਰੂ ਨੇ ਸਾਰੀ ਗੱਲ ਸਪਸ਼ਟ ਕਰ ਦਿੱਤੀ, ਮੇਰੇ ਪਾਤਸ਼ਾਹ ਜੀ ਨੇ ਸਾਰੀ ਗੱਲ ਜਿਹੜੀ ਆ ਕਲੀਅਰ ਕਰ ਦਿੱਤੀ। ਮੇਰੇ ਮਾਲਕ ਜੀ ਕਹਿੰਦੇ ਨੇ, ਕਹਿੰਦੇ ਭਾਈ ਇਹ ਲੋਕ ਬਿਲਕੁਲ ਵੀ ਚੰਗੇ ਨਹੀਂ ਹੋਣਗੇ। ਇਹ ਲੋਕ ਦੇਖਣ ਨੂੰ ਤੇ ਚੰਗੇ ਲੱਗਣਗੇ, ਪਰ ਕਹਿੰਦੇ ਇਹ ਲੋਕਾਂ ਦਾ ਜਿਹੜਾ ਹੈ ਚੰਗਾਪਣ ਬਿਲਕੁਲ ਨਹੀਂ ਹੋਏਗਾ। ਇਹ ਲੋਕ ਬੜੇ ਆਪਦੇ ਆਪ ਨੂੰ ਕਹਿੰਦੇ ਚੰਗੇ ਅਖਵਾਉਣਗੇ, ਪਰ ਚੰਗੇ ਹੋਣਗੇ ਨਹੀਂ। ਇਹਨਾਂ ਲੋਕਾਂ ਦੀ ਸਭ ਤੋਂ ਵੱਡੀ ਕਹਿੰਦੇ ਜਿਹੜੀ ਇਹ ਖਟਿਆਈ ਹੋਏਗੀ, ਇਹ ਲੋਕ ਸਭ ਤੋਂ ਵੱਡੇ ਜਿਹੜੇ ਨੇ ਇੱਦਾਂ ਦੇ ਹੋਣਗੇ। ਅਤੇ ਸਤਿਗੁਰੂ ਕਹਿੰਦੇ ਨੇ ਇੱਦਾਂ ਦੇ ਇਹ ਲੋਕ ਬਣਨ ਦੀ ਕੋਸ਼ਿਸ਼ ਜ਼ਰੂਰ ਕਰਨਗੇ, ਪਰ ਚੰਗੇ ਹੋਣਗੇ ਨਹੀਂ। ਦੂਜਾ ਬਚਨ ਮੇਰੇ ਮਹਾਰਾਜ ਨੇ ਕੀਤਾ, ਕਹਿੰਦੇ ਸਤਿਗੁਰੂ ਜੀ ਦਾ ਇਹ ਲੋਕ ਬਿਲਕੁਲ ਵੀ ਸਤਿਕਾਰ ਨਹੀਂ ਕਰਨਗੇ। ਇਹ ਲੋਕ ਭੋਜਨ ਖਾਣਗੇ, ਬਾਹਰਲੇ ਭੋਜਨ ਖਾਣ ਦੇ ਇਹ ਲੋਕ ਸ਼ੌਕੀਨ ਹੋਣਗੇ, ਬੜਾ ਇਹਨਾਂ ਦਾ ਦਿਲ ਖੁਸ਼ ਹੋਏਗਾ। ਜਿਹੜਾ ਜਿਹੜਾ ਭੋਜਨ ਅਪਵਿੱਤਰਤਾ ਦੇ ਨਾਲ ਤਿਆਰ ਹੋਏਗਾ, ਮੈਲੇ ਹੱਥਾਂ ਨਾਲ ਤਿਆਰ ਹੋਏਗਾ, ਤੰਬਾਕੂ ਸਿਗਰਟ ਪੀਣ ਵਾਲੇ ਲੋਕਾਂ ਦੇ ਹੱਥੋਂ ਤਿਆਰ ਹੋਇਆ ਭੋਜਨ ਇਹਨਾਂ ਨੂੰ ਬੜਾ ਭਾਏਗਾ। ਅੱਜ ਜੇ ਕੋਈ ਪੰਜਾਬੀ ਬੰਦਾ ਕੰਮ ਕਰਦਾ ਹੈ, ਕੋਈ ਆਪਣਾ ਵੀਰ ਗੁਰਸਿੱਖ ਵੀਰ ਰੇਹੜੀ ਲਾਉਂਦਾ ਹੈ, ਆਪਣੀ ਕਿਰਤ ਕਰਦਾ, ਉਹਦੇ ਕੋਲੇ ਬਹੁਤ ਘੱਟ ਅਤੇ ਜਿਹੜੇ ਪ੍ਰਵਾਸੀ ਨੇ, ਭਈਏ ਨੇ, ਉਹਨਾਂ ਕੋਲੇ ਬਹੁਤ ਜ਼ਿਆਦਾ ਭੀੜ ਹੁੰਦੀ ਹੈ। ਉਹਦਾ ਕਾਰਨ ਕੀ ਹੈ ਵੀ ਲੋਕ ਮੈਲਾ ਖਾਣਾ ਪਸੰਦ ਕਰ ਰਹੇ ਨੇ। ਸਤਿਗੁਰੂ ਦਾ ਬਚਨ ਇੱਥੇ ਸੱਚ ਹੋ ਗਿਆ ਜੀ। ਸਾਧ ਸੰਗਤ, ਸਾਡੇ ਲੋਕਾਂ ਇਹਨਾਂ ਕੋਲੇ ਕੁਆਲਿਟੀ ਨਹੀਂ ਹੈਗੀ। ਇਹਦਾ ਮਤਲਬ ਉਹਨਾਂ ਕੋਲੇ ਕੁਆਲਿਟੀ ਹੈ। ਕਹਿੰਦੇ ਜੀ ਉਹਨਾਂ ਕੋਲੇ ਸਵਾਦਿਸ਼ਟ ਹੈ। ਸਵਾਦਿਸ਼ਟ ਤੇ ਆਪਣੇ ਕੋਲ ਸਤਿਗੁਰੂ ਦਾ ਬਚਨ ਹੋਇਆ ਹੋਇਆ ਭਾਈ, ਉਹ ਸੱਚ ਵੀ ਤਾਂ ਹੋਣਾ ਆ। ਸਤਿਗੁਰ ਕਹਿੰਦੇ ਇਹਨਾਂ ਨੂੰ ਉਹ ਭੋਜਨ ਵਧੀਆ ਲੱਗੇਗਾ। ਤੀਜਾ ਬਚਨ ਮੇਰੇ ਮਹਾਰਾਜ ਨੇ ਕੀਤਾ, ਕਹਿੰਦੇ ਜਿਹੜੇ ਕੱਪੜੇ ਪਾਉਣਗੇ ਲੋਕ, ਜਿਹਨੂੰ ਪਹਿਨ ਕੇ ਉਹਨਾਂ ਦੇ ਅੰਦਰ ਵਿਕਾਰ ਪੈਦਾ ਹੋਣਗੇ, ਕਹਿੰਦੇ ਉਹਨਾਂ ਦਾ ਤਨ ਵੀ ਪੀੜਿਆ ਜਾਏਗਾ ਅਤੇ ਮਨ ਵੀ ਪੀੜਿਆ ਜਾਏਗਾ। ਅਤੇ ਕਹਿੰਦੇ ਇਹ ਇੱਦਾਂ ਦਾ ਜਿਹੜਾ ਸਿਸਟਮ ਹੋਏਗਾ। ਅਤੇ ਆਪਾਂ ਪੜ੍ਹਦੇ ਹਾਂ ਗੁਰਬਾਣੀ ਵਿੱਚੋਂ, ਪਾਤਸ਼ਾਹ ਕਹਿੰਦੇ ਨੇ, ਜਿਤ ਪੈਧੈ ਤਨ ਪੀੜੀਐ ਮਨ ਮਹਿ ਚੱਲੈ ਵਿਕਾਰ। ਸਤਿਗੁਰੂ ਪਾਤਸ਼ਾਹ ਕਹਿੰਦੇ ਜਿਹਨੂੰ ਪਹਿਨ ਕੇ ਤੇਰਾ ਤਨ ਵੀ ਪੀੜਿਆ ਜਾਵੇ, ਤੇਰੇ ਮਨ ਦੇ ਵਿੱਚ ਵੀ ਜਿਹੜੇ ਨੇ ਭੈੜੇ ਵਿਕਾਰ ਚੱਲਣ ਲੱਗ ਜਾਣ, ਮਨ ਦੇ ਅੰਦਰ ਕਾਮ ਜਿਹੜਾ ਹੈ ਉਹ ਬਹੁਤ ਉਤੇਜਨਾ ਜਿਹੜੀ ਹੈ ਉਸਦੀ ਤੇਜ਼ ਹੋ ਜਾਏ। ਕਹਿੰਦੇ ਸੱਜਣਾ ਤੂੰ ਐਸਾ ਬਣ ਜਾਏਗਾ। ਕਹਿੰਦੇ ਇਹੋ ਜਿਹਾ ਪਹਿਰਾਵਾ ਨਾ ਪਹਿਨੀਂ। ਅੱਜ ਸਾਡੀਆਂ ਧੀਆਂ ਭੈਣਾਂ ਬੱਚੀਆਂ ਦਾ ਜਿਹੜਾ ਪਹਿਰਾਵਾ ਹੈ ਸਾਧ ਸੰਗਤ, ਉਹ ਪਹਿਰਾਵਾ ਜਿਹੜਾ ਨਾ ਇਹੋ ਜਿਹਾ ਹੋ ਗਿਆ, ਉਹ ਪਹਿਰਾਵਾ ਜਿਹੜਾ ਉਹ ਇਹੋ ਜਿਹਾ ਹੋ ਗਿਆ ਅਤੇ ਉਸ ਪਹਿਰਾਵੇ ਦਾ ਜਿਹੜਾ ਸਾਨੂੰ ਅੱਜ ਵੇਖ ਕੇ ਆਪ ਨੂੰ ਸ਼ਰਮ ਆ ਜਾਂਦੀ ਹੈ, ਪਰ ਪਹਿਨਣ ਵਾਲੇ ਲੋਕਾਂ ਨੂੰ ਸ਼ਰਮ ਨਹੀਂ ਆਉਂਦੀ। ਗੁਰੂ ਘਰ ਜਾਈਏ, ਸਾਦਾ ਪਹਿਨਣਾ ਚਾਹੀਦਾ ਕਿ ਨਹੀਂ ਪਹਿਨਣਾ ਚਾਹੀਦਾ? ਉੱਥੇ ਵੀ ਇਹੋ ਜਿਹਾ ਪਹਿਨਣਾ। ਸਾਧ ਸੰਗਤ, ਕਈ ਵਾਰੀ ਮੈਂ ਚਲੋ ਇੱਕ ਭੈਣ ਸੀ, ਉਹਨੂੰ ਬੜੀ ਪਿਆਰ ਦੇ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ, ਚਲੋ ਉਹਨੇ ਸਮਝਿਆ ਵੀ ਜੀ।
ਉਹਦੇ ਸਕਲਟ ਪਾਈ ਹੋਈ, ਜਦੋਂ ਮੱਥਾ ਟੇਕੇ ਨਾ ਭੈਣ, ਪਿੱਛੋਂ ਉਹਦੀ ਸਾਰੀ ਢੂਈ ਨੰਗੀ ਹੋ ਗਈ। ਅਤੇ ਚਲੋ ਸੁਭਾਵਿਕ ਹੈ ਵੀ ਲੋਕ ਜਿਹੜੇ ਸੀ ਪਿੱਛੇ ਉਹ ਵੇਖਣ ਲੱਗ ਗਏ, ਮੁੰਡੇ ਜਿਹੇ ਸੀ। ਅਤੇ ਉਸ ਤੋਂ ਬਾਅਦ ਫਿਰ ਉਹ ਜਦੋਂ ਅੱਗੋਂ ਮੱਥਾ ਟੇਕੇ, ਅੱਗੋਂ ਵੀ ਉਸ ਭੈਣ ਦਾ ਜਿਹੜਾ ਹੈ ਗਲਾ ਬਿਲਕੁਲ ਸਾਫ਼ ਦਿਖਾਈ ਦੇਵੇ ਅਤੇ ਬੜਾ ਆਊਟ ਜਿਹਾ ਲੱਗੇ। ਅਤੇ ਸਾਧ ਸੰਗਤ ਕੱਪੜੇ ਉਹਦੇ ਹੋਰ ਹੀ ਤਰ੍ਹਾਂ ਜਿਹੇ ਦੇ ਪਾਏ ਹੋਏ। ਅਤੇ ਉਹਨੂੰ ਭੈਣ ਨੂੰ ਮੈਂ ਸਮਝਾਇਆ ਅਤੇ ਚਲੋ ਉਹਨੇ ਭੈਣ ਨੇ ਆਪਣੀ ਗਲਤੀ ਮੰਨੀ, ਉਹ ਸਮਝੀ ਵੀ, ਕਹਿੰਦੀ ਗੁਰੂ ਘਰ ਆਉਣ ਵੇਲੇ ਚਲੋ ਮੈਨੂੰ ਪਹਿਰਾਵਾ ਜਿਹੜਾ ਹੈ ਇੱਦਾਂ ਨਹੀਂ ਪਹਿਨਣਾ ਚਾਹੀਦਾ ਸੀ। ਮੈਂ ਕਿਹਾ ਵੀ ਭੈਣੇ, ਇਹ ਬਹੁਤ ਸਾਰੀਆਂ ਚੀਜ਼ਾਂ ਨੇ, ਪਹਿਰਾਵਾ ਉਹ ਪਹਿਨੋ ਜਿਹੜਾ ਆਪਣੇ ਤਨ ਨੂੰ ਢਕੇ, ਜਿਹੜਾ ਆਪਣੀ ਇੱਜ਼ਤ ਨੂੰ ਕੱਜੇ। ਜਿਹੜਾ ਆਪਣੀ ਇੱਜ਼ਤ ਨੂੰ ਆਪ ਪਹਿਰਾਵਾ ਨਹੀਂ ਢੱਕ ਰਿਹਾ, ਇਹੋ ਜਿਹਾ ਪਹਿਰਾਵਾ ਪਹਿਨ ਕੇ ਕੀ ਅਸੀਂ ਦਿਖਾਵਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਚਲੋ ਉਸ ਭੈਣ ਨੇ ਬੇਨਤੀ ਨੂੰ ਪ੍ਰਵਾਨ ਕੀਤਾ। ਪਰ ਮੇਰੇ ਸਤਿਗੁਰੂ ਕਹਿੰਦੇ ਨੇ ਪਹਿਰਾਵੇ ਵੀ ਇਹੋ ਜਿਹੇ ਹੋ ਜਾਣਗੇ ਜਿਨ੍ਹਾਂ ਪਹਿਰਾਵਿਆਂ ਨੂੰ ਵੇਖ ਕੇ ਮਨ ਦੇ ਵਿੱਚ ਵਿਕਾਰ ਚੱਲਣਗੇ। ਕਹਿੰਦੇ ਮਨ ਵੀ ਪੀੜਿਆ ਜਾਏਗਾ, ਪਰਾਇਆ ਰੂਪ ਦੇਖ ਕੇ ਬੜੇ ਖੁਸ਼ ਹੋਣਗੇ ਇਹ ਲੋਕ, ਰਿਸ਼ਤਿਆਂ ਦੇ ਵਿੱਚ ਤਰੇੜਾਂ ਪੈ ਜਾਣਗੀਆਂ, ਕੜੱਤਣਾਂ ਆ ਜਾਣਗੀਆਂ, ਮਿਠਾਸ ਜਿਹੜੀ ਹੈ ਉਹ ਬਿਲਕੁਲ ਵੀ ਨਹੀਂ ਰਹੇਗੀ। ਕਲਯੁੱਗ ਦੇ ਲੋਕਾਂ ਦੇ ਤਿੰਨ ਇਹ ਵੱਡੇ ਲੱਛਣ ਨੇ ਜੋ ਮੇਰੇ ਪਾਤਸ਼ਾਹ Dhan Guru Gobind Singh Ji ਮਹਾਰਾਜ ਨੇ ਕੀਤੇ। ਕਹਿੰਦੇ ਰਿਸ਼ਤੇ ਜਿਹੜੇ ਨੇ ਉਹ ਟੁੱਟ ਜਾਣਗੇ, ਰਿਸ਼ਤਿਆਂ ਦੇ ਵਿੱਚ ਜਿਹੜੀ ਹੈ ਮਿਠਾਸ ਨਹੀਂ ਰਹੇਗੀ। ਅੱਜ ਸਕੇ ਭੈਣ ਭਰਾ ਇੱਕ ਮਾਂ ਦੇ ਢਿੱਡੋਂ ਜੰਮੇ ਹੋਏ ਸਾਧ ਸੰਗਤ ਉਹ ਰਲ ਕੇ ਨਹੀਂ ਬੈਠਦੇ, ਪੈਸਿਆਂ ਨੂੰ ਲੈ ਕੇ ਜਿਹੜਾ ਉਹਨਾਂ ਦਾ ਕਲੇਸ਼ ਪੈ ਜਾਂਦਾ। ਬੜਾ ਆਪਾਂ ਦੇਖਦੇ ਹਾਂ ਵੀ ਸਾਰਾ ਕੁਝ ਇੱਦਾਂ ਚੱਲਦਾ। ਗੁਰਮੁਖ ਪਿਆਰਿਓ, ਬੜੀਆਂ ਜਿਹੜੀਆਂ ਇੱਦਾਂ ਦੀਆਂ ਚੀਜ਼ਾਂ ਨੇ ਆਪਾਂ ਵੇਖਦੇ ਹੀ ਹਾਂ। ਸੋ ਗੁਰਮੁਖ ਪਿਆਰਿਓ, ਮੈਂ ਤਾਂ ਕਈ ਵਾਰੀ ਬੇਨਤੀਆਂ ਕੀਤੀਆਂ ਨੇ ਕਿ ਭਾਈ ਸਤਿਗੁਰ ਸੱਚੇ ਪਾਤਸ਼ਾਹ ਦੇ ਜਿਹੜੇ ਬਚਨ ਨੇ ਉਹ ਸੱਚ ਹੋ ਰਹੇ ਨੇ, ਸੋ ਇਹਨਾਂ ਤੋਂ ਜਿਹੜਾ ਹੈ ਜ਼ਰੂਰ ਬਚ ਕੇ ਰਹੀਏ। ਗੁਰੂ ਅੱਗੇ ਅਰਦਾਸ ਕਰੀਏ, ਸਤਿਗੁਰੂ ਜੀ ਤੁਸੀਂ ਓ ਬਚਾਓ, ਤੁਸੀਂ ਓ ਕਿਰਪਾ ਕਰੋ। ਜੇ ਤੁਸੀਂ ਕਿਰਪਾ ਕਰੋਗੇ ਤਾਂ ਸਾਡਾ ਬਚਾਅ ਹੋਊਗਾ, ਨਹੀਂ ਸਾਡਾ ਬਚਾਅ ਨਹੀਂ ਹੋਣਾ। ਸੋ ਗੁਰੂ ਅੱਗੇ ਅਰਦਾਸ ਕਰਿਆ ਕਰੀਏ, ਸਤਿਗੁਰੂ ਸਾਨੂੰ ਬਚਾ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।